ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੂਜਾ ਸੂਆ ਝੋਟੀ ਦੀ ਪ੍ਰੋਪਰ ਡਿਟੇਲ ਸ਼ੇਅਰ ਕਰਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 13 October ਨੂੰ ਵੀਡੀਓ ਕਵਰ ਕਰਦੇ ਹਾਂ, ਸਵੇਰ 9 ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਆਹ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਕੱਲ੍ਹ ਇਹਦੀ ਡਿਲੀਵਰੀ ਹੋਈ ਆ ਸ਼ਾਮ ਨੂੰ, ਜੇਰ ਵਗੈਰਾ ਪੈ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਜੇਰ ਦੀ ਆਪਣੀ ਗਾਰੰਟੀ ਆ ਫੁੱਲ, ਕਿਉਂਕਿ ਮਹਿੰਗੇ ਪਸ਼ੂ ਦੀ, ਵੱਡੇ ਭਾਅ ਦਾ ਪਸ਼ੂ ਆ, ਜੇਰ ਪੈਣੀ ਬਹੁਤ ਜ਼ਰੂਰੀ ਹੁੰਦੀ ਹੈ ਗਾਂ ਵਾਸਤੇ। ਪਸ਼ੂ ਚੰਗਾ ਮੰਨ ਲਾ ਰਹਿਣ ਵੇਲੇ ਰਹਿ ਜਾਂਦਾ ਗਾ। ਮਗਰ ਇਹਦੇ ਫੀਮੇਲ ਕਾਫ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਕੱਟੀ ਆ। ਇਹ ਕਿਹੜੇ ਸੀਮਨ ਦੀ ਆ, ਤੁਹਾਨੂੰ ਪ੍ਰੋਪਰ ਰਿਕਾਰਡ ਆਪਾਂ ਦੇ ਦਾਂਗੇ ਇਹਦਾ। ਜਿਹੜੇ ਮੇਰੇ ਵੀਰਾਂ ਨੂੰ ਇਹ ਪਸੰਦ ਹੋਈ ਝੋਟੀ, ਉਹ ਫੋਨ ਕਰਕੇ ਆਪਣੇ ਨਾਲ ਸੰਪਰਕ ਬਣਾ ਲਿਓ, ਉਹਨਾਂ ਨੂੰ ਸਾਰੀ ਡਿਟੇਲ ਇਹਦੀ ਫੋਨ ਤੇ ਦੇ ਦਾਂਗੇ ਆਪਾਂ। ਬਾਕੀ ਥਣ ਤੁਹਾਨੂੰ ਇੱਕ ਵਾਰ ਨੇੜੇ ਤੋਂ ਚੈੱਕ ਕਰਾਉਂਗਾ, ਦੇਖ ਸਕਦੇ ਹੋ ਤੁਸੀਂ, ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਬੌਲਾ ਇਹਦਾ ਕੱਲ੍ਹ ਸ਼ਾਮ ਨੂੰ ਕੱਢਿਆ ਗਿਆ ਗਾ, ਚਵਾਈ ਦੀ ਇਹ ਪਾਸ ਹੋ ਚੁੱਕੀ ਆ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆਉਂਦਾਗਾ, ਉਹਦਾ ਗੇੜਾ ਨਹੀਂ ਵੱਜੂਗਾ। ਆ ਦੇਖਦੇ ਹੋ ਬੇਂਜ ਤੁਸੀਂ ਚੈੱਕ ਕਰ ਸਕਦੇ ਹੋ ਹਵਾਨੇ ਤੇ। ਇਹ ਦੁੱਧ ਦੇਣ ਵਾਲੇ ਪਸ਼ੂਆਂ ਦੀ ਤੇ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਜਿਹੜੇ ਮੇਰੇ ਵੀਰ 20 ਤੋਂ ਪਲੱਸ ਵਾਲੇ ਪਸ਼ੂ ਰੱਖਦੇ ਆ, ਉਹਨਾਂ ਨੂੰ ਇਹਨਾਂ ਬਾਰੇ ਚੀਜ਼ਾਂ ਬਾਰੇ ਫੁੱਲ ਨੌਲੇਜ ਆ। ਸੋ ਆਪਾਂ ਤੋਰ ਕੇ ਦਿਖਾਵਾਂਗੇ। ਉੱਚਾ ਲੰਮਾ ਵੱਡਾ ਕੱਦ ਕਾਠ ਆ, 20 ਤੋਂ ਬਾਹਰ ਇਹਨੇ ਦੁੱਧ ਪਾਉਣਾ ਇਸ ਵਾਰ। ਕੱਲ੍ਹ ਇਹ ਸੂਈ ਆ। ਫੇਸ ਕੁਆਲਿਟੀ ਦੇ ਰਿੰਗ ਸਿੰਗ ਆ, ਥੋੜੀ ਬੱਚੇ ਨੂੰ ਜ਼ਰੂਰ ਤੇਜ਼ੀ ਕਰਦੀ ਆ। ਤੋਰਾ ਵਗੈਰਾ ਦੇਖ ਸਕਦੇ ਹੋ ਮੈਂ ਇਹਦਾ, ਬੱਚੇ ਨੂੰ ਤੇਜ਼ੀ ਕਰਨ ਕਰਕੇ ਇਹ ਥੋੜੀ ਜਿਹੀ ਭੱਜ ਲਈ ਉੱਥੋਂ। ਚਲੋ ਪੁੱਤ, ਚੱਲ ਕਮਲੀ। ਮਗਰ ਕੱਟੀ ਆ ਜੀ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਤੋਰਾ ਵਗੈਰਾ ਇੱਕ ਵਾਰ ਫੇਰ ਤੋਂ ਦੇਖ ਸਕਦੇ ਹੋ ਤੁਸੀਂ। ਚੱਲ ਪੁੱਤ, ਚੱਲ ਚੱਲ, ਦੇਖ ਸਕਦੇ ਹੋ ਤੋਰਾ। ਬਾਕੀ ਜਿਹੜੇ ਮੇਰੇ ਵੀਰਾਂ ਨੂੰ ਇਹ ਝੋਟੀ ਪਸੰਦ ਆਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Price ਇਹਦਾ ਫੋਨ ਤੇ ਕੀਤਾ ਜਾਊਗਾ। ਲੱਖੋਂ ਬਾਹਰ ਵਾਲੇ ਮੇਰੇ ਵੀਰ ਫੋਨ ਲਾਇਓ, ਕਿਉਂਕਿ ਮਹਿੰਗੇ ਭਾਅ ਦੇ ਪਸ਼ੂ ਹੁੰਦੇ ਆ, ਤੁਹਾਨੂੰ ਆਪ ਹੀ ਪਤਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਕਿਸੇ ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਜੀ।